ਵਾਹੇ ਗੁਰੂ ਆਛੈ ਦਸਮੀ ਕਵਿ ਵਾਜਬੇਂਤੀ ਚੋਪਈ ਅਮਰੀ ਕਰੋ ਹਾ ਤੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਸਭ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਅਮਰੇ ਦੁਸ਼ਟ ਸਭੈ ਤੁਮ ਕਉ ਹੋ ਆਪ ਹਾਥ ਦੇ ਮੁਹਿ ਬਚਾਵੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਾਨ ਜਿ ਕਰਦਾ ਕਰੀਐ ਸਭ ਬੈਰਣ ਕੋ ਆ ਸਿੰਗਰੀਐ ਪੂਰਣ ਹੋਏ ਖਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸਤਰ ਹਮਾਰੇ ਮਾਰੀ ਹੈ ਆਪ ਖਾਤ ਦੇ ਮੁਝੇ ਭਰੀਏ ਮਰਨ ਕਾਲ ਕਾ ਤ੍ਰਾਸਨ ਵਰੀਏ ਹੋ ਜੋ ਸਦਾ ਹਮਾਰੇ ਪਛਾ ਸੀਰੀ ਅਸਤੂਜੂ ਕਰਿਓ ਰੱਛਾ ਰੱਖ ਲੇ ਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਕੋ ਪੂਰੀ ਚਤੁਰਦਸ ਕੰਤਾ काल पाए ब्रह्मा बबथरा काल पाए शिव जू अवतरा काल पाए कर कर्पसन प्रकाशा सकल काल का किया तमाशा जवन काल जोगी शिव कियो ओ वेद राज ब्रह्मा जूतिओ जवन काल सब लोक सवारा नमस्कार कहता है, है हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਣ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤ ਰਨ ਕੋ ਪਲ ਮੋ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ संतन दुख पाए ते दुखी सुख पाए साधन के सुखी एक एक की पीर पहचाने कट कट के पट पट की जाने जब युद्ध करख करा कर तारा प्रजा तत तब दे अपार जब या करख करत हो कब मु तुम मैं मिलत दे तर सब हु ਜੇ ਤੇ ਵਦਨ ਸ੍ਰੇਸ਼ਟ ਸਭ ਤਾਰੇ ਆਪਿ ਆਪਣੀ ਬੂਜ ਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਾਰ ਨਰਬ ਕਾਰ ਨਿਰਲੰਗ ਆਦਿ ਨੀਲੇ ਅਨਾਦਿ ਸੰਭ ਤਾ ਕਾ ਮੂੜ ਉਚਾਰਿਤ ਭੇਦਾ ਤਾ ਕੋ ਪੇਵ ਨਾ ਬਾਵਤ ਬੇਦਾ ਤਾ ਕੋ ਕਰ ਬਹਾਨੇ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਤੀਨਤ ਨਹਿ ਪਿਵ ਆਪੇ ਆਪਣੀ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਸਜਾ ਪ੍ਰਥਮ ਸੰਸਾਰ ਏਕ ਰੂਪ ਅਨੂਪ ਸਰੂਪ ਆ ਰੰਕ ਪਿਓ ਰਾਵ ਕਹੀ ਭੂਪਾ ਅੰਡ ਚੇਰਤ ਸੇ ਤਜ ਕੀਨੀ ਉਤਪੁਜ ਖਾਨ ਬਹੂ ਰਚ ਦਿਨੀ ਕਉ ਫੂਲ ਰਾਜਾ ਹੋਏ ਬੈਠਾ ਕਉ ਸਿਮਟ ਪਿਓ ਸੰਕਰੇ ਕਹਿਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अब रक्षा मेरी तुम करो सिख उभारिया सिख संगरो दुष्ट जिते उठवती उत पाता सकल मलेश करो रण काता जे अस्तु तव सरनी परे तिनके दुष्ट दुख तुवे मारे उरक जवन पग परे तिहारे तिनके तुम संकट सब तारे ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕਿ ਕਾਲ ਨਿਕਟ ਨਹਿ ਐ ਹੈ ਰੱਛਾ ਹੋਏ ਤਾ ਹੈ ਸਭ ਕਲਾ ਦੁਸ਼ਟ ਅਰੇਸ਼ਟ ਡਰੇ ਤਤ ਕਾਲਾ कृपा दृष्टि तन जाहे निहर हो ताके ताप तनक मोहर हो रित सिद्ध कर मो सब होई दुष्ट शाश्व सके न कोई एक बार जिन तुम्हें संभारा काल फासते तह उभार जिनर नाम तिहारो कहा दारिद दुष्ट दुखते रहा ਖੜਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਲੈ ਹੋ ਉਬਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੁਖ ਤੇ ਲੈ ਹੋ ਬਚਾਈ ਕਿਰਪਾ ਕਰੀ ਖੰ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭ ਰਾਤਾ ਕਿਲ ਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੀਨ ਕੋ ਸ਼ੈ ਕਰਤਾ सीरियस तो जब पैद आला पूरण करा ग्रंथ तत्काला मन बाषित फल पावे सोई दुख न तसे बेआपत कोई अड़ल सुने गुंग जो आहे सुरस ना पावे सोणे मूड चित लाए चतुरता आवे दुख दर्द पा निकट नत नरके रह ओ जो याकी एक बार चौपी को कहे चौपी ਸੰਬੱਧ ਸਤਰੇ ਸਹਿਸ ਪਣੀਚੇ ਅਰਧ ਸਹਿਸ ਫੁਨ ਤੀਨ ਕਹੀ ਜੈ ਬਾਦਰਵ ਸੁਦੀ ਅਸ਼ਟਮੀ ਰਵਾਰਾ ਤੀਰ ਸਤਦਰਵ ਗ੍ਰੰਥ ਸੁਧਾਰਾ ਸਵਈਆ ਪੈਂ ਕਹੇ ਜਬ ਤੇ ਤੁਮਰੇ ਤਬ ਤੇ ਕੁਆਖ ਤਰੇ ਨਹੀਂ ਆਨੁ ਆਰਾਮ ਰਹੀ पुराण कुरान अनेक कहै मत ना बेद सब है। बेद कहें एक न मान सिमृत शास्त्र वेद सभ बहु भेद कह एक न जान सिरियस कृपा तुमरी कर ਮੈਂ ਨਾ ਕਹਿਓ ਸਭ ਤੋ ਹੈ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜਕੇ ਗਇਓ ਤੁਹਾਰੋ ਦਵਾਰ ਬਾਹਿ ਗਏ ਕਿਲਾਜ ਅਸ ਗੋਬਿੰਦ ਦਾਸ ਤੁਹਾਰਾ वाहिगुरु जी का ख़ालसा वाहिगुरु जी की फतेह